ਹੋਰ ਮੁੰਡਿਆ, ਕੰਮ ਕਾਰ ਕਿੱਦਾਂ ਚੱਲ ਰਿਹਾ ਅੱਜ ਤੇਰਾ ਬਈ?
ਕਾਹਦੇ ਕੰਮ ਕਾਜ ਲਾਲਾ, ਤੇਰੇ ਸਾਹਮਣੇ ਦਿਖਦਾ ਨਹੀਂ ਤੈਨੂੰ?
ਕੰਮ ਕਾਜ ਕਿੱਥੇ? ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ।
ਸੁਣਾ, ਇਹਦੀ ਸੁਣ ਲਓ।
ਜਗਰਾਉਂ ਤੋਂ ਆ ਰਹੇ ਸੀ ਮੇਰੇ ਡੈਡੀ, ਬੱਸ 'ਤੇ ਸਫ਼ਰ ਕਰ ਰਹੇ ਸੀ। ਦੋ ਦੋ ਟਿਕਟਾਂ ਕੱਟਣ ਲੱਗੇ ਜਨਾਨੀਆਂ ਦੀਆਂ। ਜਦੋਂ ਜਨਾਨੀਆਂ ਦੀ ਟਿਕਟ ਕੱਟਣ ਲੱਗੇ ਆ ਤੇ ਜਨਾਨੀਆਂ ਕਹਿੰਦੇ ਕੰਡਕਟਰ ਨੂੰ, ਸਾਡੀਆਂ ਵੀ ਟਿਕਟਾਂ ਕੱਟੋਗੇ? ਕਹਿੰਦਾ ਜ਼ਰੂਰ ਕੱਟਾਂਗਾ। ਟਿਕਟਾਂ ਕੱਟਣ ਤੋਂ ਪਹਿਲਾਂ ਕਹਿੰਦੇ ਸਾਡੇ ਪੈਰਾਂ ਨੂੰ ਦੇਖ ਲਾ। ਜਨਾਨੀਆਂ ਦੇ ਪੈਰ ਵੇਖੇ, ਪੈਰ ਪੁੱਠੇ।
ਉਹ ਲਾਲਾ ਵੇ।
ਬਹਿ ਜਾ ਲਾਲਾ, ਬਹਿ ਜਾ, ਐਡੀ ਤੇਰੀ ਦੇਹ, ਭੂਤਾਂ ਤੇਰਾ ਕੀ ਵਿਗਾੜ ਲੈਣਗੀਆਂ?
ਭੂਤਾਂ ਤਾਂ ਆਪ ਕਹਿਣਗੀਆਂ ਐਡੀ ਤੇਰੀ ਦੇਹ ਆ। ਉਹ ਛੱਡ ਦੇ ਲਾਲਾ, ਛੱਡ ਦੇ।
ਉਹ ਛੱਡ ਦੇ ਲਾਲਾ, ਛੱਡ ਦੇ। ਉਹ ਛੱਡ ਦੇ ਲਾਲਾ, ਛੱਡ ਦੇ। ਉਹ ਛੱਡ ਦੇ ਲਾਲਾ, ਛੱਡ ਦੇ। ਉਹ ਛੱਡ ਦੇ ਲਾਲਾ, ਛੱਡ ਦੇ।
ਛੱਡ ਦੇ।
ਕੀ ਗੱਲ ਬਈ, ਲਾਲੇ ਨੂੰ ਕੀ ਹੋ ਗਿਆ?
ਡਰਾਉਂਦੇ ਪਏ ਨੇ ਗੁੰਡੇ, ਭੂਤਾਂ ਬਾਰੇ ਕਹਿੰਦੇ ਆ, ਮੈਂ ਨਹੀਂ ਜਾਂਦਾ ਉੱਥੇ।
ਉਹ ਮੈਂ ਤਾਂ ਇਹਨਾਂ ਨੂੰ ਕਹਾਣੀ ਸੁਣਾਈ ਸੀ, ਇਹ ਤਾਂ ਪਹਿਲੇ ਹੀ ਡਰ ਗਏ ਆ।
ਉਹ ਲਾਲਾ, ਤੂੰ ਡਰ ਨਾ ਯਾਰ।
ਭਾਈ, ਮੈਨੂੰ ਡਰ ਲੱਗਦਾ ਵਾ।
ਉਹ ਭੂਤ ਭਾਤ ਕੁਛ ਉਹ ਮੇਰੀ ਗੱਲ ਸੁਣੋ, ਭੂਤ ਭਾਤ ਕੁਛ ਨਹੀਂ ਹੁੰਦੇ।
ਮੈਂ ਤਾਂ ਕਹਾਣੀ ਸੁਣਾਈ ਇਹਨਾਂ ਨੂੰ।
ਭਾਈ, ਇਹ ਕਹਿੰਦੇ ਦੇਖੇ ਆ।
ਓਏ, ਕਿਤੇ ਕੋਈ ਭੂਤ ਨਹੀਂ ਹੁੰਦਾ ਯਾਰ, ਕਿਤੇ ਦੁਨੀਆ 'ਚ ਕੋਈ ਭੂਤ ਨਹੀਂ ਹੈ। ਮੇਰੀ ਗੱਲ ਸੁਣ ਲਓ, ਕੋਈ ਭੂਤ ਨਹੀਂ ਹੈ।
ਮੈਨੂੰ ਰਾਤੀ ਨਿੰਦਰ ਨਹੀਂ ਪੈਣੀ ਭਾਈ।
ਓਏ ਹੋਏ ਲਾਲਾ, ਮੈਂ ਤੈਨੂੰ ਕਹਿਣਾ ਭੂਤ ਹੁੰਦਾ ਨਹੀਂ ਜਦ।
ਭੂਤ ਹੁੰਦਾ ਲੱਗਦਾ ਤੂੰ ਕਦੇ ਭੂਤ ਦੇਖਿਆ ਨਹੀਂ। ਜੋ ਤੂੰ ਭੂਤ ਦੇਖੇਗਾ ਨਾ, ਤੈਨੂੰ ਆਪੇ ਪਤਾ ਲੱਗ ਜਾਊਗਾ। ਦੱਸ ਬਾਈ।
ਬਾਈ ਜੀ, ਭੂਤ ਸੱਚੀ ਹੁੰਦੇ ਐ।
ਉਹ ਨਹੀਂ ਯਾਰ ਨਹੀਂ, ਮੈਨੂੰ ਕਿਸੇ ਭੂਤ ਭਾਤ ਤੇ ਭਰੋਸਾ ਨਹੀਂ, ਮੈਂ ਨਹੀਂ ਮੰਨਦਾ ਭੂਤਾਂ ਪਾਤਾਂ ਨੂੰ।
ਅੱਛਾ, ਫਿਰ ਇੱਕ ਕੰਮ ਕਰੇਗਾ?
ਹਾਂ, ਕਰੂੰਗਾ।
ਅੱਧੀ ਰਾਤ ਨੂੰ ਸਿਵਿਆਂ ਤੇ ਜਾ ਕੇ ਖੂਹ ਤੇ ਬਹਿ ਕੇ ਸੱਤ ਕਿੱਲਾ ਕੱਢ ਕੇ ਆਏਗਾ?
ਉਹ ਇਹ ਕੋਈ ਵੱਡੀ ਗੱਲ ਹੈ ਯਾਰ?
ਤੈਨੂੰ ਮੰਨ ਜੂੰਗਾ।
ਤੂੰ ਸੱਤ ਕਹਿਣਾ, ਮੈਂ ਵੀਹ ਕਿੱਲਾ ਕੱਢ ਆਊਂਗਾ।
ਸੱਤ।
ਲੈ, ਸੱਤ ਕੱਢ ਦੂੰਗਾ।
ਚੱਲ ਫਿਰ।
ਨਾਲ ਇਹ ਵੀ ਕਹੂੰਗਾ, ਆ ਜਾ ਭੂਤ, ਆ ਜਾ ਭੂਤ। ਮੈਂ ਦੇਖੂੰਗਾ ਤੁਹਾਡੀ ਕਿਹੜੀ ਅ, ਲੱਗਦੀ ਭੂਤ ਆਉਂਦੀ ਆ ਉੱਥੇ।
ਜਦੋਂ ਤੈਨੂੰ ਢਾਹ ਲਿਆ ਨਾ, ਫਿਰ ਪਤਾ ਲੱਗੂ ਕਿਉਂ।
ਕੋਈ ਨਹੀਂ, ਢਾਹ ਲੈ ਫਿਰ, ਅੱਜ ਰਾਤ ਨੂੰ ਹੀ ਸਹੀ, ਅੱਜ ਰਾਤ ਨੂੰ ਹੀ ਕੱਢੂ ਕਿੱਲਾ।
ਹੋ ਗਈ ਸ਼ਰਤ ਬਈ?
ਲੈ ਫਿਰ ਲੱਗੀ ਸ਼ਰਤ।
ਲੱਗੀ ਸ਼ਰਤ।
ਨਾ, ਡਰ ਲੱਗਦਾ।
ਲਾਲਾ।
ਚੱਲ ਚੱਲ, ਉਹ ਜਾ ਰਿਹਾ, ਉਹ ਜਾ ਰਿਹਾ, ਜਲਦੀ ਚੱਲ ਜਲਦੀ।
ਠੀਕ ਹੈ। ਲੈ, ਇੱਕ ਕਿੱਲ ਤਾਂ ਕੱਢਤੀ ਆ, ਭੂਤ ਪਾਤ ਤਾਂ ਕੋਈ ਨਹੀਂ ਆਇਆ। ਆ ਜਾ ਓਏ ਭੂਤ, ਓਏ ਆ ਜਾ ਭੂਤ। ਓਏ ਲੈ, ਮੈਂ ਦੂਸਰੀ ਕਿੱਲ ਵੀ ਕੱਢਣ ਲੱਗਿਆ। ਏ ਆ ਲੈ, ਏ ਆ ਆ ਆ ਆ। ਓਏ, ਆ ਆਵਾਜ਼ਾਂ ਕਿਹਦੀਆਂ ਆਉਂਦੀਆਂ ਪਈਆਂ ਨੇ? ਕਿਤੇ ਕੋਈ ਭੂਤ ਤਾਂ ਨਹੀਂ ਆ ਗਿਆ ਹੈ? ਓ ਨਹੀਂ ਨਹੀਂ, ਭੂਤ ਨਹੀਂ ਹੁੰਦੇ। ਆ ਕੀ ਆ? ਓ ਨਹੀਂ ਨਹੀਂ, ਓਏ ਮੇਰੇ ਮਨ ਦਾ ਵਹਿਮ ਹੈ।
ਉਹ ਦੂਜੀ ਕਿੱਲ, ਉਹ ਦੂਜੀ ਕਿੱਲ ਵੀ ਕੱਢਤੀ।
ਤੇ ਮੈਂ ਤਾਂ ਕਿੱਲਾਂ ਕੱਢ ਕੇ ਹੀ ਰਹੂੰਗਾ, ਸੱਤ ਦੀਆਂ ਸੱਤ ਕਿੱਲਾਂ ਕੱਢ ਕੇ ਹੀ ਜਾਊਂਗਾ। ਭੂਤ ਆ ਜਾ, ਆ ਜਾ ਫੇਰ, ਆ ਜਾ, ਆ ਜਾ, ਹੁਣ ਆ ਜਾ। ਮੈਂ ਹੁਣ ਚੌਥੀ ਕਿੱਲ ਕੱਢਣ ਲੱਗਿਆ, ਆ ਜਾ।
ਉਹ ਨਹੀਂ ਭਾਈ, ਡਰ ਲੱਗਦਾ ਮੈਨੂੰ।
ਚੁੱਪ ਯਾਰ, ਖੜ ਜਾ, ਖੜ ਜਾ।
ਪੰਜਵੀਂ ਵੀ।
ਓਏ ਉਹ ਕੱਢੀ ਵੀ ਜਾ ਹੁਣ। ਆ ਦੇਖ ਲੈ, ਛੇ ਕੱਢਤੀਆਂ। ਓਏ ਕਿੱਥੇ ਐ? ਓਏ ਆ ਜਾ। ਓਏ ਓਏ ਓਏ, ਕੋਈ ਭੂਤ ਨਹੀਂ ਆਇਆ। ਆਈ ਗਿਆ। ਓਏ ਨਹੀਂ ਨਹੀਂ, ਇਹ ਤਾਂ ਮੇਰੇ ਮਨ ਦਾ ਵਹਿਮ ਹੈ, ਕੋਈ ਭੂਤ ਪਾਤ ਨਹੀਂ ਹੁੰਦਾ। ਮੈਂ ਸੱਤਵੀਂ ਕਿੱਲ ਗੱਡ ਕੇ ਜਾਊਂਗਾ ਤੇ ਮੈਂ ਦੱਸੂੰਗਾ, ਲਾ ਮੈਂ ਗੱਡਿਆ ਹੈ ਕਿੱਲ, ਉੱਥੇ ਕੋਈ ਭੂਤ ਪਾਤ ਤਾਂ ਆਇਆ ਹੀ ਨਹੀਂ। ਤੇ ਹੁਣ ਆ ਲਓ, ਆ ਸੱਤਵੀਂ ਕਿੱਲ ਵੀ ਆਪਾਂ ਗੱਡਤੇ ਲਾਓ।
ਸੱਤਵੀਂ ਵੀ ਕੱਢਤੀ ਓਏ।
ਮੇਰਾ ਮੇਰਾ ਕੁੜਤਾ ਕਿਹਨੇ ਫੜ ਲਿਆ? ਉਹ ਲੱਗਦਾ ਉਹ ਲੱਗਦਾ ਭੂਤ ਨੇ ਮੇਰਾ ਕੁੜਤਾ ਫੜ ਲਿਆ ਓਏ। ਓ ਰੱਬਾ ਜੀ ਬਚਾ ਲੈ ਓਏ, ਭੂਤ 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 ਭੂਤ।
ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਤੁਸੀਂ ਦੇਖਿਆ ਕਿ ਸਾਡਾ ਕਿਰਦਾਰ ਡਰ ਦੇ ਨਾਲ ਬੇਹੋਸ਼ ਹੋਇਆ, ਕੋਈ ਭੂਤ ਜਾਂ ਪ੍ਰੇਤ ਜਾਂ ਜਨਾਤ ਨਹੀਂ ਸੀ, ਉਸ ਦੇ ਅੰਦਰ ਦਾ ਡਰ ਹੀ ਭੂਤ ਬਣ ਗਿਆ। ਇਹ ਭੂਤ ਜਾਂ ਪ੍ਰੇਤ ਅਸੀਂ ਦਾਅਵਾ ਨਹੀਂ ਕਰਦੇ, ਹਾਂ ਇੰਨਾ ਜ਼ਰੂਰ ਕਹਾਂਗੇ ਕਿ ਬੰਦੇ ਦੇ ਮਾੜੇ ਕਰਮ ਹੀ ਤਰ੍ਹਾਂ ਤਰ੍ਹਾਂ ਦੇ ਸਵਾਂਗ ਰਚ ਕੇ ਭੂਤ ਬਣ ਕੇ ਡਰਾਉਂਦੇ ਨੇ। ਅਸੀਂ ਤਾਂ ਇਹੀ ਕਹਾਂਗੇ ਕਿ ਬੰਦੇ ਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਹਨ। ਸਤਿ ਸ਼੍ਰੀ ਅਕਾਲ।